ਜੇ ਭਗਵੰਤ ਮਾਨ ਦੀ ਗੱਲ ਤੇ ਆਈਏ, ਮੈਂ ਕਿਵੇਂ ਰੋਕ ਸਕਦਾ ਪੰਜਾਬੀਆਂ ਨੂੰ ਆਉਣ ਤੋਂ? ਇਹਦਾ ਮਤਲਬ ਬੀਇੰਗ ਸੀਐਮ ਉਹਨਾਂ ਨੂੰ ਆਪਣੀ ਕਪੈਸਿਟੀ ਨਹੀਂ ਪਤਾ, ਪ੍ਰਸ਼ਾਸਨਿਕ ਪਾਵਰ ਨਹੀਂ ਪਤਾ, ਮੈਨੇਜਮੈਂਟ ਸਕਿੱਲ ਨਹੀਂ ਪਤਾ, ਆਪਣੀ ਕੈਬਨਿਟ ਦੀਆਂ ਪਾਵਰਾਂ ਨਹੀਂ ਪਤਾ, ਵਿਧਾਨ ਸਭਾ ਦੀਆਂ ਪਾਵਰਾਂ ਨਹੀਂ ਪਤਾ। ਪ੍ਰਵਾਸੀ ਇੱਥੇ ਆਉਣ, ਜੀ ਸਦਕੇ ਕੰਮ ਕਰਨ, ਪਰ ਬੰਦਿਆਂ ਵਾਂਗੂ ਰਹਿਣ। ਜਿਸ ਤਰ੍ਹਾਂ ਸਾਡੇ ਪੰਜਾਬੀਆਂ ਤੇ ਸਾਡੇ ਭਾਰਤੀਆਂ ਤੇ ਕੈਨੇਡਾ ਦੇ, ਅਮਰੀਕਾ ਦੇ, ਨਿਊਜ਼ੀਲੈਂਡ ਦੇ, ਆਸਟ੍ਰੇਲੀਆ ਦੇ ਕਾਨੂੰਨ ਲਾਗੂ ਹੁੰਦੇ ਆ, ਪੂਰਾ ਸੂਈ ਦੇ ਨੱਕੇ ਦੇ ਵਿੱਚੋਂ ਦੀ ਕੱਢ ਕੇ ਉੱਥੇ ਕੈਨੇਡਾ ਦੇ ਵਿੱਚ ਸਿਟੀਜ਼ਨਸ ਨੂੰ ਕੰਮ ਮਿਲਦਾ। ਪ੍ਰਵਾਸੀਆਂ ਤੇ ਉਹ ਅੰਕੁਸ਼ ਹੈਗਾ। ਜਿਹੜੇ ਲੋਕ 50 ਸਾਲ ਤੋਂ, 55 ਸਾਲ ਤੋਂ ਸੈਟਲ ਆ ਬਾਹਰਲੀਆਂ ਸਟੇਟਾਂ 'ਚ, ਉਹ ਉੱਥੋਂ ਦੇ ਬਿਹਾਰ ਦੇ ਸ਼ਹਿਰੀ ਨੇ, ਮਹਾਰਾਸ਼ਟਰ ਦੇ ਸ਼ਹਿਰੀ ਨੇ, ਉਹ ਮਰਾਠੀ ਬੋਲਦੇ ਨੇ, ਉਹ ਬਿਹਾਰੀ ਭੋਜਪੁਰੀ ਬੋਲਦੇ ਆ। ਪ੍ਰਵਾਸੀਆਂ ਦੇ ਆਧਾਰ ਕਾਰਡਾਂ ਦੀ ਵੈਰੀਫਿਕੇਸ਼ਨ ਕਰਾਵਾਂਗੇ। ਜਿਹੜੇ ਪ੍ਰਵਾਸੀ 40 ਸਾਲ ਤੋਂ ਪਹਿਲਾਂ ਦੇ ਆਏ ਆ, ਉਹਨਾਂ ਦੀ ਨਹੀਂ। ਆਸਟ੍ਰੇਲੀਆ 'ਚ ਪਰਸੋਂ ਚੌਥ ਰੈਲੀ ਨਿਕਲੀ ਆ ਨਾ ਐਂਟੀ ਇਮੀਗ੍ਰੇਸ਼ਨ, ਆਸਟ੍ਰੇਲੀਆ 'ਚ ਨਿਕਲੀ, ਕੈਨੇਡਾ 'ਚ। ਸੁਖਪਾਲ ਖਹਿਰਾ ਟਾਰਗੇਟ ਕਿਉਂ ਆ? ਸੁਖਪਾਲ ਖਹਿਰਾ ਨੇ ਸਪੀਕਰ ਸਾਹਿਬ ਕੁਲਵੰਤ ਸਿੰਘ ਸੰਧਵਾਂ ਨੂੰ ਇੱਕ ਪ੍ਰਾਈਵੇਟ ਬਿੱਲ ਸੌਂਪਿਆ ਹੋਇਆ 2.5-3 ਸਾਲ ਪਹਿਲਾਂ ਤੋਂ ਕਿ ਪੰਜਾਬ ਪੰਜਾਬੀਆਂ ਦਾ, ਪੰਜਾਬ ਵਿੱਚ ਜਾਇਦਾਦ ਬਾਹਰਲਾ ਬੰਦਾ ਕੋਈ ਨਾ ਖਰੀਦੇ। ਯੂਪੀ ਦੇ ਵਿੱਚ ਨਗਰ ਕੀਰਤਨ ਕੱਢਣ ਤੇ ਪਾਬੰਦੀ ਲੱਗ ਗਈ ਸੀ, ਪਰਚੇ ਦਰਜ ਕਰਕੇ ਬੰਦੇ ਅੰਦਰ ਕਰਤੇ ਸੀ ਯੂਪੀ ਦੇ ਸਿੱਖਾਂ ਨੂੰ। ਤੁਹਾਡਾ ਰੰਗਲਾ ਪੰਜਾਬ ਕਿੱਥੇ ਗਿਆ ਤੇ ਹੁਣ ਤੁਹਾਡੀ ਚੜ੍ਹਦੀ ਕਲਾ ਕਿਹੜੀ ਆ? ਹੁਣ ਤੁਸੀਂ ਸਕੀਮ ਕੱਢੀ ਨਾ ਚੜ੍ਹਦੀ ਕਲਾ ਪੰਜਾਬ, ਪੰਜਾਬ ਦੀ ਚੜ੍ਹਦੀ ਕਲਾ ਇਦਾਂ ਹੋਣੀ ਆ ਵੀ ਪੰਜਾਬੀਆਂ ਨੂੰ ਤੂੰ ਪ੍ਰਵਾਸੀਆਂ ਹੱਥੋਂ ਕੁੱਟ ਖਾਣ ਲਈ ਛੱਡ ਦਿਓ। ਪੁਲਿਸ ਦੀ ਲੋੜ ਸੀ ਲਾਅ ਐਂਡ ਆਰਡਰ ਵਾਸਤੇ, ਪੁਲਿਸ ਦੀ ਲੋੜ ਸੀ ਲੋਕਾਂ ਨੂੰ ਰਾਹਤ ਪਹੁੰਚਾਉਣ ਵਾਸਤੇ, ਜਿੱਥੇ ਘੱਗਰ ਤੇ ਮਾਰਕੰਡਾ ਦਰਿਆ ਦਾ ਲੋਕਾਂ ਦੀ ਮਾਰ ਹੋਈ ਹੈ। ਪੁਲਿਸ ਸਾਰੀ ਤੁਸੀਂ ਪਠਾਨ ਮਾਜਰੇ ਮਗਰ ਲਾਈ ਹੈ। ਮੈਂ ਇਹ ਮਾਹੌਲ 1978, 82, 84, 92, 94, 95 ਤੱਕ ਸਾਰਾ ਮੈਂ ਵੇਖਿਆ ਤੇ ਮੈਂ ਹੰਡਾਇਆ। ਉਹ ਸੰਦੀਪ ਸਨੀ ਵਾਲਾ ਮਸਲਾ, ਇੰਸਪੈਕਟਰਾਂ ਦੀ ਆਪਸ ਵਿੱਚ ਕੁੱਟਮਾਰ ਦਾ ਮਸਲਾ, ਸੰਦੀਪ ਸਨੀ ਦੀ ਇੰਟਰੋਗੇਸ਼ਨ ਜੇਲ੍ਹ ਸਟਾਫ ਤੋਂ ਵੱਲੋਂ 20-22 ਬੰਦਿਆਂ ਦੀ, ਦੂਜਾ ਨੈਰੇਟਿਵ, ਤੀਸਰਾ ਨੈਰੇਟਿਵ ਪੰਜਾਬੀਆਂ ਦਾ ਤੇ ਪ੍ਰਵਾਸੀਆਂ ਦਾ। ਮਾਨ ਸਾਹਿਬ, ਤੁਸੀਂ ਗ੍ਰਹਿ ਮੰਤਰੀ ਜੇ ਪੰਜਾਬ ਦੇ, ਪੰਜਾਬ ਦੇ ਲੋਕਾਂ ਨੂੰ ਦੱਸੋ ਇਹ ਤਿੰਨ ਨੈਰੇਟਿਵ ਕੌਣ ਚਲਾ ਰਿਹਾ?
ਪ੍ਰਵਾਸੀ ਭਈਆਂ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦਾ ਕਤਲ ਜਿਹੜਾ ਕੀਤਾ ਗਿਆ ਸੀ, ਉਹ ਮਾਮਲਾ ਅਜੇ ਠੰਡਾ ਨਹੀਂ ਹੋਇਆ ਕਿ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਨਾਲ ਕਈ ਵਾਰਦਾਤਾਂ ਕੀਤੀਆਂ ਗਈਆਂ ਨੇ ਔਰ ਕਈ ਪਿੰਡਾਂ ਦੇ ਵਿੱਚ ਪੰਜਾਬੀਆਂ ਦੇ ਵੱਲੋਂ ਇਹ ਮਤੇ ਪਾਏ ਗਏ ਨੇ ਕਿ ਪ੍ਰਵਾਸੀਆਂ ਨੂੰ ਹੁਣ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਣਾ।
ਉੱਥੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬਿਆਨ ਜਾਰੀ ਕੀਤਾ ਹੈ ਕਿ ਅਸੀਂ ਪ੍ਰਵਾਸੀਆਂ ਨੂੰ ਕਿਸ ਤਰ੍ਹਾਂ ਮਨ੍ਹਾ ਕਰ ਸਕਦੇ ਹਾਂ। ਪ੍ਰਵਾਸੀ ਵੀ ਤੇ ਸਾਡੇ ਇੱਕ ਦੇਸ਼ ਦਾ ਹਿੱਸਾ ਨੇ, ਅਸੀਂ ਵੀ ਤੇ ਵਿਦੇਸ਼ਾਂ ਦੇ ਜਾਂ ਬਾਹਰਲੀ ਸਟੇਟਾਂ ਵਿੱਚ ਜਾ ਕੇ ਨੌਕਰੀਆਂ ਕਰਦੇ ਹਾਂ, ਰੋਜੀ ਰੋਟੀ ਵਾਸਤੇ ਜਾਂਦੇ ਹਾਂ। ਇਸੇ ਤਰ੍ਹਾਂ ਹੀ ਪ੍ਰਵਾਸੀ ਵੀ ਪੰਜਾਬ ਵਿੱਚ ਆਉਂਦੇ ਨੇ। ਇਹ ਬਹੁਤ ਵੱਡੇ ਚਿੰਤਾ ਦਾ ਵਿਸ਼ਾ, ਕਈ ਸਵਾਲ ਖੜ੍ਹੇ ਹੋ ਰਹੇ ਨੇ। ਉਸ ਸੰਬੰਧ ਵਿੱਚ ਗੱਲਬਾਤ ਕਰਾਂਗੇ। ਸਾਡੇ ਨਾਲ ਸੁਖਦੀਪ ਸਿੰਘ ਜੀ ਸਿੱਖ ਚਿੰਤਕ ਸ਼ਾਮਲ ਨੇ। ਪਹਿਲਾਂ D5 channel ਦੇ ਨਾਲ ਸਵਾਗਤ ਕਰਦੇ ਹਾਂ, ਫਿਰ ਕਰਦੇ ਵਿਚਾਰ। ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਸਰ ਜੀ, ਆਇਆਂ ਸਰ।
ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਿ ਅਸੀਂ ਪ੍ਰਵਾਸੀਆਂ ਨੂੰ ਮਨ੍ਹਾ ਨਹੀਂ ਕਰ ਸਕਦੇ, ਕਿ ਪੰਜਾਬ 'ਚ ਆ ਸਕਦੇ ਆ, ਰਹਿ ਸਕਦੇ ਆ, ਅਸੀਂ ਵੀ ਵਿਦੇਸ਼ਾਂ 'ਚ ਜਾਂਦੇ ਹਾਂ ਜਾਂ ਬਾਹਰਲੀਆਂ ਸਟੇਟਾਂ 'ਚ ਜਾਂਦੇ ਹਾਂ। ਤੇ ਦੂਜੇ ਪਾਸੇ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਭਈਆਂ ਦਾ। ਇਹ ਸਾਰਾ ਮਾਮਲਾ ਕਿਸ ਤਰ੍ਹਾਂ ਦੇਖਦੇ?
ਸਰ, ਜੇ ਭਗਵੰਤ ਮਾਨ ਦੀ ਗੱਲ ਤੇ ਆਈਏ, ਮੈਂ ਕਿਵੇਂ ਰੋਕ ਸਕਦਾ ਪੰਜਾਬੀਆਂ ਨੂੰ ਆਉਣ ਤੋਂ? ਇਹਦਾ ਮਤਲਬ ਬੀਇੰਗ ਸੀਐਮ ਉਹਨਾਂ ਨੂੰ ਆਪਣੀ ਕਪੈਸਿਟੀ ਨਹੀਂ ਪਤਾ, ਪ੍ਰਸ਼ਾਸਨਿਕ ਪਾਵਰ ਨਹੀਂ ਪਤਾ, ਮੈਨੇਜਮੈਂਟ ਸਕਿੱਲ ਨਹੀਂ ਪਤਾ ਆਪਣੀ, ਕੈਬਨਿਟ ਦੀਆਂ ਪਾਵਰਾਂ ਨਹੀਂ ਪਤਾ, ਵਿਧਾਨ ਸਭਾ ਦੀਆਂ ਪਾਵਰਾਂ ਨਹੀਂ ਪਤਾ। ਪਹਿਲਾ ਸਵਾਲ। ਦੂਜਾ ਸਵਾਲ, ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਨੂੰ ਫੜ ਕੇ ਤੁਰੂੰਗਾ। ਪ੍ਰਵਾਸੀ ਇੱਥੇ ਆਉਣ, ਜੀ ਸਦਕੇ ਕੰਮ ਕਰਨ, ਪਰ ਬੰਦਿਆਂ ਵਾਂਗੂ ਰਹਿਣ। ਜਿਸ ਤਰ੍ਹਾਂ ਸਾਡੇ ਪੰਜਾਬੀਆਂ ਤੇ ਸਾਡੇ ਭਾਰਤੀਆਂ ਤੇ ਕੈਨੇਡਾ ਦੇ, ਅਮਰੀਕਾ ਦੇ, ਨਿਊਜ਼ੀਲੈਂਡ ਦੇ, ਆਸਟ੍ਰੇਲੀਆ ਦੇ ਕਾਨੂੰਨ ਲਾਗੂ ਹੁੰਦੇ ਆ, ਪੂਰਾ ਸੂਈ ਦੇ ਨੱਕੇ ਦੇ ਵਿੱਚੋਂ ਦੀ ਕੱਢ ਕੇ ਉੱਥੇ ਕੈਨੇਡਾ ਦੇ ਵਿੱਚ ਸਿਟੀਜ਼ਨਸ ਨੂੰ ਕੰਮ ਮਿਲਦਾ। ਪ੍ਰਵਾਸੀਆਂ ਤੇ ਉਹ ਅੰਕੁਸ਼ ਹੈਗਾ ਪੰਜਾਬ 'ਚ? ਮਾਨ ਸਾਹਿਬ ਜਵਾਬ ਦਿਓ। ਮਾਨ ਸਾਹਿਬ ਦੂਜਾ ਸਵਾਲ ਦਾ ਜਵਾਬ ਦੇਣ ਕਿ ਅਸੀਂ ਬਾਹਰਲੀਆਂ ਸਟੇਟਾਂ 'ਚ ਜਾਂਦੇ ਹਾਂ, ਮੈਨੂੰ ਇੱਕ ਕੁਛ ਅੰਕੜੇ ਦੇ ਦਿਓ ਕਿ ਪੰਜਾਬ ਤੋਂ ਕੋਈ ਬੰਦਾ ਉੱਠ ਕੇ, ਮੰਨ ਲਓ ਜਲੰਧਰ ਜ਼ਿਲ੍ਹੇ ਤੋਂ ਉੱਠ ਕੇ, ਅੰਮ੍ਰਿਤਸਰ ਜ਼ਿਲ੍ਹੇ ਤੋਂ ਉੱਠ ਕੇ ਯੂਪੀ 'ਚ ਮਜ਼ਦੂਰੀ ਕਰਨ ਗਿਆ ਹੋਵੇ, ਐਸਾ ਕੇਸ ਹੈਗਾ ਕੋਈ? ਜਾਂ ਹੋਰ ਅੱਗੇ ਆ ਜਾਓ, 45 ਸਾਲ ਤੋਂ ਬਾਅਦ ਦਾ ਕੋਈ ਬੰਦਾ ਗਿਆ ਹੋਵੇ। ਜਿਹੜੇ ਲੋਕ 50 ਸਾਲ ਤੋਂ 55 ਸਾਲ ਤੋਂ ਸੈਟਲ ਆ ਬਾਹਰਲੀਆਂ ਸਟੇਟਾਂ 'ਚ, ਉਹ ਉੱਥੋਂ ਦੇ ਬਿਹਾਰ ਦੇ ਸ਼ਹਿਰੀ ਨੇ, ਮਹਾਰਾਸ਼ਟਰ ਦੇ ਸ਼ਹਿਰੀ ਨੇ, ਉਹ ਮਰਾਠੀ ਬੋਲਦੇ ਨੇ, ਉਹ ਬਿਹਾਰੀ ਭੋਜਪੁਰੀ ਬੋਲਦੇ ਆ, ਠੀਕ ਆ ਨਾ, ਉਹ ਯੂਪੀ ਦੀ ਜਿਹੜੀ ਲੈਂਗੁਏਜ ਉਹ ਬੋਲਦੇ ਆ, ਉਹ ਉੱਥੇ ਸੈਟਲ, ਉਹ ਯੂਪੀ ਦੇ ਵਸਿੰਦੇ ਆ।
ਉਹ 50 ਸਾਲ ਪਹਿਲਾਂ ਦੇ ਬਣੇ ਆ। ਤੇ ਮਾਨ ਸਾਹਿਬ, ਇੰਨੀ ਆਪਣੀ ਤੁਸੀਂ ਆਪਣੀ ਸਿਆਣਪ ਨੂੰ ਹੱਥ ਮਾਰੋ, ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਵੀ ਇਹਨਾਂ ਚੀਜ਼ਾਂ ਦੇ ਪਿੱਛੇ ਕੌਣ ਆ। ਜਾਂ ਤੇ ਤੁਸੀਂ ਉਹਨਾਂ ਧਿਰਾਂ ਦੇ ਨਾਲ ਜੇ ਜਿਹੜੀਆਂ ਪ੍ਰਵਾਸੀਆਂ ਦੇ ਨਾਂ ਤੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਤੇ ਇਹ ਬਿਲਕੁਲ ਅੱਗ ਬਲਦੀ ਰੱਖਣੀਆਂ ਚਾਹੁੰਦੇ ਆ, ਜਾਂ ਤੇ ਤੁਸੀਂ ਉਹਨਾਂ ਦੇ ਨਾਲ। ਤੁਸੀਂ ਸਿੱਧਾ ਸਿੱਧਾ ਕਹਿ ਦਿਓ ਵੀ ਮੈਂ ਪੰਜਾਬੀਆਂ ਦੇ ਨਾਲ ਨਹੀਂ। ਤੁਸੀਂ ਇਹ ਕਿਉਂ ਕਹਿੰਦੇ ਜੇ ਮੈਂ ਕਿਉਂ ਰੋਕ ਸਕਦਾ? ਦੂਜੀ ਗੱਲ ਹੋਰ, ਹੁਣੇ 5 ਮਿੰਟ ਪਹਿਲਾਂ ਇੱਕ YouTube ਤੋਂ ਮੈਂ ਵੇਖਿਆ, ਉਹ ਕਹਿੰਦੇ ਜੀ ਹਾਈ ਕਮਾਂਡ ਤੋਂ ਫੈਸਲਾ ਆ ਗਿਆ, 10 ਵੱਡੇ ਲੀਡਰਾਂ ਨੂੰ ਗ੍ਰਿਫਤਾਰ ਕਰਨਾ, ਸੁਖਪਾਲ ਖਹਿਰਾ ਅੰਡਰਗਰਾਉਂਡ ਹੋ ਗਿਆ। ਹੁਣ ਦੀ ਖਬਰ ਆ। ਸੁਖਪਾਲ ਖਹਿਰਾ ਟਾਰਗੇਟ ਕਿਉਂ ਆ? ਸੁਖਪਾਲ ਖਹਿਰਾ ਨੇ ਸਪੀਕਰ ਸਾਹਿਬ ਕੁਲਵੰਤ ਸਿੰਘ ਸੰਧਵਾਂ ਨੂੰ ਇੱਕ ਪ੍ਰਾਈਵੇਟ ਬਿੱਲ ਸੌਂਪਿਆ ਹੋਇਆ 2.5-3 ਸਾਲ ਪਹਿਲਾਂ ਤੋਂ ਕਿ ਪੰਜਾਬ ਪੰਜਾਬੀਆਂ ਦਾ, ਪੰਜਾਬ ਵਿੱਚ ਜਾਇਦਾਦ ਬਾਹਰਲਾ ਬੰਦਾ ਕੋਈ ਨਾ ਖਰੀਦੇ, ਕੰਮ ਕਰਨ, ਜਾਇਦਾਦ ਬਾਹਰਲਾ ਬੰਦਾ ਕੋਈ ਨਾ ਖਰੀਦੇ, ਉਹ ਇੱਥੇ ਆ ਕੇ ਆਪਣੀਆਂ ਕੋਠੀਆਂ ਬਣਾ ਬਣਾ ਵੇਚੇ ਨਾ, ਜਾਂ ਇੱਥੇ ਆਪਣੇ ਸ਼ਾਪਿੰਗ ਮਾਲ, ਫਾਰਮ ਹਾਊਸ ਨਾ ਬਣਾਵੇ। ਉਸ ਕੰਮ ਦਾ ਰਾਈਟ ਤਾਂ ਪੰਜਾਬੀਆਂ ਦਾ ਨਾ, ਉਸ ਕੰਮ ਦਾ ਰਾਈਟ ਸਾਰੇ ਮੇਰੇ ਪੰਜਾਬ ਦੇ ਹਿੰਦੂ ਵੀਰਾਂ ਦਾ ਤੇ ਪੰਜਾਬ ਦੇ ਸਿੱਖ ਵੀਰਾਂ ਦਾ ਬਣਦਾ ਨਾ, ਕਿ ਸਾਰੇ ਪੰਜਾਬ ਦੇ ਹਿੰਦੂ ਵੀਰ ਤੇ ਸਿੱਖ ਵੀਰ ਬਾਹਰ ਮੱਧ ਪ੍ਰਦੇਸ਼, ਛੱਤੀਸਗੜ੍ਹ, ਰਾਜਸਥਾਨ ਚ ਜਾ ਜਾ ਕੇ ਕਾਰੋਬਾਰ ਕਰੀ ਜਾਂਦੇ ਤਗੜੇ ਹੋ ਕੇ। ਮੈਨੂੰ ਤੇ ਇੱਦਾਂ ਲੱਗਦਾ ਨਹੀਂ, ਕਿਉਂਕਿ ਉੱਥੇ ਯੂਪੀ 'ਚ ਇਸ ਗੱਲ ਦਾ ਮੇਰਾ ਕੋਈ ਸਰਕਾਰੀ ਧਿਰ ਜਵਾਬ ਦੇਣਾ ਚਾਹਵੇ ਤੇ ਦੇ ਦੇਵੇ। ਯੂਪੀ ਦੇ ਵਿੱਚ ਨਗਰ ਕੀਰਤਨ ਕੱਢਣ ਤੇ ਪਾਬੰਦੀ ਲੱਗ ਗਈ ਸੀ, ਪਰਚੇ ਦਰਜ ਕਰਕੇ ਬੰਦੇ ਅੰਦਰ ਕਰਤੇ ਸੀ ਯੂਪੀ ਦੇ ਸਿੱਖਾਂ ਨੂੰ। ਇਹ ਐਗਜ਼ਾਮਪਲ ਆ। ਔਰ ਉੱਥੇ ਮੈਂ ਬੜਾ ਓਪਨ ਹੈ, ਬੀਂਗ ਸਿੱਖ ਗੱਲ ਕਰੂੰਗਾ, ਮੈਨੂੰ ਕਿਸੇ ਦਾ ਕੋਈ ਡਰ ਡੁੱਕਰ ਨਹੀਂ। ਯੋਗੀ ਸਾਹਿਬ ਸਿੱਖਾਂ ਦੇ ਗੁਰਦੁਆਰੇ 'ਚ ਲਖਨਊ 'ਚ ਆਉਂਦੇ ਆ ਔਰ ਉਹ ਗਿਆਨ ਵੰਡਦੇ ਆ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ। ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਸਨਾਤਨ ਕੇ ਲਈ ਦੀ, ਉਹ ਸਾਨੂੰ ਗਿਆਨ ਵੰਡਦੇ ਗੁਰਦੁਆਰੇ 'ਚ ਆ ਕੇ। ਤੁਸੀਂ ਜੇ ਗੱਲ ਕਰਦੇ ਨਾ ਮਾਨ ਸਾਹਿਬ, ਤੇ ਤੁਸੀਂ ਉੱਥੇ ਵੇਖ ਲਓ ਵੀ ਉੱਥੇ ਹਾਲਤ ਕੀ ਆ। ਸਾਰੇ ਧਰਮ ਇੰਡੀਆ ਦੇ ਵਿੱਚ ਬਿਲਕੁਲ ਆਪਣੀ ਸੇਫਟੀ ਨਾਲ, ਪੂਰੀ ਜ਼ਿੰਮੇਵਾਰੀ ਨਾਲ, ਪੂਰੇ ਕੌਨਫੀਡੈਂਸ ਨਾਲ ਰਹਿੰਦੇ ਨਜ਼ਰ ਆਉਂਦੇ ਮਾਨ ਸਾਹਿਬ ਤੁਹਾਨੂੰ। ਕਿਉਂਕਿ ਮਾਨ ਸਾਹਿਬ ਤੁਹਾਡਾ ਸਿੱਖੀ ਨਾਲ ਕੋਈ ਸਰੋਕਾਰ ਨਹੀਂ। ਮੈਂ ਤਾਂ ਸਿੱਖਾਂ ਦੇ ਘਰ ਜੰਮਿਆ, ਸਿੱਖਾਂ ਦਾ ਪੁੱਤ ਆ, ਪੰਜਾਬੀ ਪੰਜਾਬੀਆਂ ਦਾ ਪੁੱਤ ਆ। ਤੁਸੀਂ 100 ਵਾਰ ਕਹੀ ਜਾਓ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਪੰਜਾਬ ਦਾ ਪੁੱਤ ਆ। ਪਹਿਲਾਂ ਤੁਹਾਡਾ ਰੰਗਲਾ ਪੰਜਾਬ ਕਿੱਥੇ ਗਿਆ ਤੇ ਹੁਣ ਤੁਹਾਡੀ ਚੜ੍ਹਦੀ ਕਲਾ ਕਿਹੜੀ ਆ? ਹੁਣ ਤੁਸੀਂ ਸਕੀਮ ਕੱਢੀ ਨਾ ਚੜ੍ਹਦੀ ਕਲਾ ਪੰਜਾਬ, ਪੰਜਾਬ ਦੀ ਚੜ੍ਹਦੀ ਕਲਾ ਇੱਦਾਂ ਹੋਣੀ ਆ ਵੀ ਪੰਜਾਬੀਆਂ ਨੂੰ ਤੂੰ ਪ੍ਰਵਾਸੀਆਂ ਹੱਥੋਂ ਕੁੱਟ ਖਾਣ ਲਈ ਛੱਡ ਦਿਓ ਤੇ ਕਹਿ ਦਿਓ ਵੀ ਮੇਰਾ ਕੋਈ ਸਰੋਕਾਰ ਨਹੀਂ। ਸਾਨੂੰ ਸਵਾਲ ਦੇ ਜਵਾਬ ਤੇ ਦਿਓ।
ਬਾਹਰਲੇ ਦੇਸ਼ਾਂ 'ਚ ਬਾਹਰਲੇ ਲੋਕ ਕਰ ਰਹੇ ਆ ਨਾ ਵਿਰੋਧ। ਆਸਟ੍ਰੇਲੀਆ 'ਚ ਪਰਸੋਂ ਚੌਥ ਰੈਲੀ ਨਿਕਲੀ ਆ ਨਾ ਐਂਟੀ ਇਮੀਗ੍ਰੇਸ਼ਨ, ਆਸਟ੍ਰੇਲੀਆ 'ਚ ਨਿਕਲੀ, ਕੈਨੇਡਾ 'ਚ। ਇਹਦਾ ਇੱਕ ਕਾਰਨ ਹਿਡਨ ਹੋਰ ਵੀ ਆ, ਉਹ ਵੀ ਸਮਾਂ ਆਉਣ ਤੇ ਮੈਂ ਤੁਹਾਨੂੰ 15 ਕੁ ਦਿਨ ਤੱਕ ਇੰਟਰਵਿਊ 'ਚ ਦੱਸੂਗਾ ਵੀ ਉਹ ਕੀ ਆ, ਕਿਉਂਕਿ ਇਹ ਗੜਬੜ ਬੜੀ ਵੱਡੀ ਪੱਧਰ ਤੇ ਫੈਲ ਰਹੀ ਹੈ। ਮਾਨ ਸਾਹਿਬ, ਤੁਸੀਂ ਮੁੱਖ ਮੰਤਰੀ ਜੇ ਪੰਜਾਬ ਦੇ, ਪੰਜਾਬ ਦੇ ਗ੍ਰਹਿ ਮੰਤਰੀ ਜੇ, ਆ ਜਵਾਬ ਦੇ ਦਿਓ। ਪੰਜਾਬ ਦੇ ਲੋਕਾਂ ਤੇ ਹੜ੍ਹਾਂ ਦੀ ਮਾਰ ਸਾਰੇ ਭਾਈਚਾਰਿਆਂ ਤੇ, ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੂੰ ਬੇਲਗਾਮ ਤਾਕਤਾਂ ਜੋ ਮਰਜ਼ੀ ਕਰਨ। ਉਹ ਸੰਦੀਪ ਸਨੀ ਵਾਲਾ ਮਸਲਾ, ਇੰਸਪੈਕਟਰਾਂ ਦੀ ਆਪਸ ਵਿੱਚ ਕੁੱਟਮਾਰ ਦਾ ਮਸਲਾ, ਸੰਦੀਪ ਸਨੀ ਦੀ ਇੰਟਰੋਗੇਸ਼ਨ ਜੇਲ੍ਹ ਸਟਾਫ ਤੋਂ ਵੱਲੋਂ 20-22 ਬੰਦਿਆਂ ਦੀ, ਦੂਜਾ ਨੈਰੇਟਿਵ, ਤੀਸਰਾ ਨੈਰੇਟਿਵ ਪੰਜਾਬੀਆਂ ਦਾ ਤੇ ਪ੍ਰਵਾਸੀਆਂ ਦਾ। ਇਹ ਮਾਨ ਸਾਹਿਬ, ਤੁਸੀਂ ਗ੍ਰਹਿ ਮੰਤਰੀ ਜੇ ਪੰਜਾਬ ਦੇ, ਪੰਜਾਬ ਦੇ ਲੋਕਾਂ ਨੂੰ ਦੱਸੋ ਇਹ ਤਿੰਨ ਨੈਰੇਟਿਵ ਕੌਣ ਚਲਾ ਰਿਹਾ?
ਭਈਆਂ ਦੇ ਪ੍ਰਧਾਨ ਵੱਲੋਂ ਕਿਹਾ ਗਿਆ, ਖੁੱਲ੍ਹਾ ਚੈਲੰਜ ਕੀਤਾ ਗਿਆ ਕਿ ਅਗਰ ਤੁਸੀਂ ਸਾਨੂੰ ਪੰਜਾਬ ਵਿੱਚ ਨਹੀਂ ਰਹਿਣ ਦਿੰਦੇ ਤੇ ਅਸੀਂ ਯੂਪੀ ਬਿਹਾਰ ਵਿੱਚ ਜਿਹੜੇ ਪੰਜਾਬੀ ਆ ਉਹਨਾਂ ਦਾ ਕਤਲ ਕਰਾਂਗੇ, ਉਹਨਾਂ ਨੂੰ ਵੱਢਾਂਗੇ ਅਸੀਂ।
ਮਾਨ ਸਾਹਿਬ, ਤੁਸੀਂ ਗ੍ਰਹਿ ਮੰਤਰੀ ਜੇ, ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਜੇ, ਤੁਹਾਡੇ 'ਚ ਜੁਰਤ ਹੈ, ਜੇ ਮਾਸਟਰ ਮਹਿੰਦਰ ਦੇ ਤੁਸੀਂ ਮੁੰਡੇ ਜੇ, ਕਿਸਾਨ ਦੇ ਪੁੱਤ ਜੇ, ਜਿਹੜੇ ਭਈਏ ਨੇ ਪ੍ਰਵਾਸੀਆਂ ਦੇ ਪ੍ਰਧਾਨ ਨੇ ਸਿੱਖਾਂ ਦੇ ਯੂਪੀ ਦੇ ਬਿਹਾਰ ਦੇ ਕਤਲੇਆਮ ਦੀ ਧਮਕੀ ਦਿੱਤੀ ਆ, ਜੋ ਵੀ ਟੈਕਨੀਕਲ ਭਾਸ਼ਾ, ਉੱਥੇ ਪਰਚਾ ਦਰਜ ਕਰਕੇ ਜੁਰਤ ਹੈਗੀ ਤੁਹਾਡੇ 'ਚ ਗ੍ਰਿਫਤਾਰ ਕਰਨ ਦੀ ਉਹਨੂੰ? ਪੰਥ ਦੀ ਨੁਮਾਇੰਦਾ ਜਥੇਬੰਦੀ ਦੀਆਂ ਬੁੱਲਾਂ ਤੇ ਦਹੀਂ ਕਿਉਂ ਜੰਮਿਆ ਪਿਆ ਇਸ ਮਸਲੇ ਤੇ? ਜਿਹੜੀ ਹਰ ਗੱਲ ਤੇ ਸੁਨੀਲ ਜਾਖੜ ਜੀ ਪ੍ਰੈਸ ਕਾਨਫਰੰਸ ਕਰਦੇ ਆ ਬੀਜੇਪੀ ਵਾਲੇ, ਉਹ ਚੁੱਪ ਕਿਉਂ ਨੇ? ਆਮ ਆਦਮੀ ਦੇ 94 ਗੁੰਗੇ ਕੀ ਕਰਦੇ ਆ? ਜਿਹੜੇ ਇਲਾਕੇ ਦੇ ਐਮਐਲਏ ਦੇ ਵਿੱਚ, ਜਿਹੜੇ ਇਲਾਕੇ ਦੇ ਵਿੱਚ ਪੰਜਾਬ ਦੇ ਸਿੱਖਾਂ ਦੀਆਂ ਦਾੜੀਆਂ ਪੁੱਟੀਆਂ ਗਈਆਂ, ਪੱਗਾਂ ਲਾਹੀਆਂ ਗਈਆਂ, ਕੁੱਟਿਆ ਗਿਆ, ਹੋਰ ਲੜਕੀਆਂ ਦੀਆਂ ਬੱਚੀਆਂ ਦੀ ਬੇਹੁਰਮਤੀਆਂ ਹੋਈਆਂ ਹੁਸ਼ਿਆਰਪੁਰ ਤੋਂ ਬਾਅਦ, ਉਥੋਂ ਦੇ ਐਮਐਲਏ ਨੂੰ ਸੱਪ ਕਿਉਂ ਸੁੰਘਿਆ ਪਿਆ? ਉਹਨਾਂ ਨੂੰ ਆਰਡਰ ਕਿੱਥੋਂ ਆਇਆ ਚੁੱਪ ਰਹਿਣ ਦਾ? ਮੈਂ ਇਸ ਗੱਲ ਨੂੰ ਬੜੀ ਹੋਰ ਤਰੀਕੇ ਨਾਲ ਵੇਖਦਾ, ਮੈਂ ਇਸ ਗੱਲ ਨੂੰ ਸਾਰਾ ਸਿਆਸੀ ਸਟੰਟ ਵੇਖਦਾ, ਕਿਉਂਕਿ ਮੈਂ ਇਹ ਮਾਹੌਲ 1978, 82, 84, 92, 94, 95 ਤੱਕ ਸਾਰਾ ਮੈਂ ਵੇਖਿਆ ਤੇ ਮੈਂ ਹੰਡਾਇਆ। ਹੁਣ ਮੈਂ ਵੇਖ ਰਿਹਾ ਉਹੋ ਹੀ ਲੋਕ ਜਿਹੜੇ ਪੰਜਾਬ ਨੂੰ, ਪੰਜਾਬ ਦੇ ਸਿੱਖਾਂ ਨੂੰ, ਸਾਰੇ ਭਾਈਚਾਰਿਆਂ ਨੂੰ ਗਿਆਨ ਦਿੰਦੇ ਸੀ, ਉਹ ਲੋਕ ਜਦੋਂ ਜੇਲ੍ਹ ਦੇ ਵਿੱਚ ਸੰਦੀਪ ਸਨੀ ਨੂੰ ਕੁੱਟਿਆ ਗਿਆ, ਮੈਂ ਗ੍ਰਹਿ ਮੰਤਰੀ ਜੀ ਨੂੰ ਸਵਾਲ ਕਰ ਰਿਹਾ, ਕਿਉਂਕਿ ਹਰ ਗੱਲ ਤੇ ਆ ਜਾਂਦੇ ਜੀ ਮੈਂ ਮਾਨ ਸਾਹਿਬ ਕੋਈ ਐਲਾਨ ਕਰਨਗੇ, ਮਾਨ ਸਾਹਿਬ ਇਸ ਗੱਲ ਤੇ ਆ ਕੇ ਬੋਲੋ। ਮੈਂ ਆਮ ਆਦਮੀ ਪਾਰਟੀ ਦਾ ਸਾਬਕਾ ਕਾਰਜਕਰਤਾ, ਮੈਂ ਤੁਹਾਨੂੰ ਉਸ ਤੌਰ ਤੇ ਕਹਿ ਰਿਹਾ, ਹੁਣ ਮੈਂ ਨਹੀਂ ਆਮ ਆਦਮੀ ਪਾਰਟੀ ਦੇ ਕਿਸੇ ਸਿਧਾਂਤ ਨਾਲ ਸਹਿਮਤ, ਆ ਕੇ ਜਵਾਬ ਦਿਓ। ਜਿਹੜੇ ਐਸਐਸਪੀ ਨੂੰ ਸਜ਼ਾ ਹੋਈ ਆ ਝੂਠੇ ਪੁਲਿਸ ਮੁਕਾਬਲੇ 'ਚ, ਭੁਪਿੰਦਰਜੀਤ ਸਿੰਘ ਵਿਰਕ, ਤੁਹਾਡੀ ਜਾਣਕਾਰੀ 'ਚ ਹੈਗਾ, ਉਹਨੇ ਜੇਲ੍ਹ ਦੇ ਵਿੱਚ ਡੀਐਸਪੀ, ਡਿਪਟੀ ਸੁਪਰਡੈਂਟ ਜੇਲਰ ਦੇ ਬਰਾਬਰ ਕੁਰਸੀ ਲਾ ਕੇ ਉਮਰ ਕੈਦ ਭੁਗਤ ਰਹੇ ਸਜ਼ਾ ਯਾਫਤਾ ਅਫਸਰ ਕੁਰਸੀ ਲਾ ਕੇ ਤੇ ਸੰਦੀਪ ਨੂੰ ਕਟਾ ਰਿਹਾ ਹੈ। ਜਾਨ ਮੁੱਖ ਮੰਤਰੀ ਸਾਹਿਬ ਜੇ ਜ਼ਰੂਰਤ ਹੈਗੀ ਤਾਂ ਦੱਸ ਦੇਣ ਵੀ ਮੈਨੂੰ ਇਸ ਗੱਲ ਦਾ ਪਤਾ ਜਾਂ ਨਹੀਂ ਪਤਾ। ਸੁਪਰਡੈਂਟ ਜੇਲ੍ਹ ਦਾ ਕੋਈ ਬਿਆਨ ਆਇਆ, ਕੋਈ ਪ੍ਰੈਸ ਕਾਨਫਰੰਸ ਆਈ? ਇਹ ਮੈਂ ਅੱਗੇ ਤੁਹਾਡੇ ਚੈਨਲ ਤੇ ਕਹਿ ਦਿੱਤਾ ਸੀਗਾ। ਵਰੁਣ ਸ਼ਰਮਾ ਐਸਐਸਪੀ ਪਟਿਆਲੇ ਜਿਹੜੇ ਵਾਲੇ, ਉਹ 100 ਬੰਦਾ ਉਹਨਾਂ ਨੇ ਪਠਾਨ ਮਾਜਰੇ ਦੇ ਮਗਰ ਲਾਇਆ। ਪੁਲਿਸ ਦੀ ਲੋੜ ਸੀ ਲਾਅ ਐਂਡ ਆਰਡਰ ਵਾਸਤੇ, ਪੁਲਿਸ ਦੀ ਲੋੜ ਸੀ ਲੋਕਾਂ ਨੂੰ ਰਾਹਤ ਪਹੁੰਚਾਉਣ ਵਾਸਤੇ, ਜਿੱਥੇ ਘੱਗਰ ਤੇ ਮਾਰਕੰਡਾ ਦਰਿਆ ਦਾ ਲੋਕਾਂ ਦੀ ਮਾਰ ਹੋਈ ਹੈ। ਪੁਲਿਸ ਸਾਰੀ ਤੁਸੀਂ ਪਠਾਨ ਮਾਜਰੇ ਮਗਰ ਲਾਈ ਹੈ। ਹੁਣ ਤੁਸੀਂ ਪੁਲਿਸ ਵਾਲਾ ਨੈਰੇਟਿਵ ਇਹ ਰਚ ਰਹੇ ਜੇ ਤਾਂ ਕਿ ਪੰਜਾਬ ਦੇ ਹਿੰਦੂਆਂ ਔਰ ਸਿੱਖਾਂ ਦੇ ਵਿੱਚ ਦੁਬਾਰਾ ਪਾੜਾ ਖੜਾ ਕੀਤਾ ਜਾ ਸਕੇ। ਮੈਂ ਓਪਨ ਦੋਸ਼ ਲਾ ਰਿਹਾ।
ਪ੍ਰਵਾਸੀ ਭਈਆਂ ਦੇ ਰਾਹੀਂ ਕਰਨਗੇ ਸਭ ਕੁਝ, ਇਹੋ ਜਿਹੇ ਹਾਲਾਤ ਬਣ ਗਏ ਪੰਜਾਬ ਦੇ।
ਪ੍ਰਵਾਸੀ ਜਿਸ ਤਰ੍ਹਾਂ ਵਾਰਦਾਤਾਂ ਕਰ ਰਹੇ ਆ, ਉਹਨਾਂ ਦੇ ਪਿੱਛੇ ਕਿਹੜੀ ਗੱਲ ਦਾ ਕੌਨਫੀਡੈਂਸ ਬੋਲ ਰਿਹਾ, ਕਿਹੜੀ ਪਾਰਟੀ ਉਹਨਾਂ ਦੇ ਮਗਰ ਬੋਲ ਰਹੀ ਹੈ?
ਆ ਵੀ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਕੋਲ ਦੋ ਦੋ ਆਧਾਰ ਕਾਰਡ ਆ, ਉਧਰ ਬਿਹਾਰ ਦੇ ਵੀ ਆ, ਯੂਪੀ ਦੇ ਵੀ ਹੈਗੇ ਆ ਔਰ ਪੰਜਾਬ ਦੇ ਵੀ ਹੈਗੇ ਆ। ਇੱਧਰ ਬਾਹਰ ਕੋਈ ਘਟਨਾ ਨੂੰ ਅੰਜਾਮ ਦੇ ਕੇ ਉੱਧਰ ਵੀ ਚਲ ਜਾਂਦੇ, ਕੋਈ ਇਹੋ ਕੁਝ ਵੀ ਹੋ ਸਕਦਾ, ਜਿਸ ਤਰ੍ਹਾਂ ਦੋ ਦੋ ਆਧਾਰ ਕਾਰਡ ਉਹਨਾਂ ਬਣਾਏ ਆ।
ਮਾਨ ਸਾਹਿਬ, ਤੁਸੀਂ ਪੰਜਾਬ ਦੇ ਗ੍ਰਹਿ ਮੰਤਰੀ ਜੇ, ਇਸ ਟੈਕਨੀਕਲਟੀ ਤੇ ਬੋਲੋ ਕਿ ਪ੍ਰਵਾਸੀਆਂ ਨੂੰ ਦੋ ਆਧਾਰ ਕਾਰਡ ਅਲਾਊਡ ਨਹੀਂ ਹੋਣਗੇ, ਪ੍ਰਵਾਸੀਆਂ ਦੇ ਆਧਾਰ ਕਾਰਡਾਂ ਦੀ ਵੈਰੀਫਿਕੇਸ਼ਨ ਕਰਾਵਾਂਗੇ। ਜਿਹੜੇ ਪ੍ਰਵਾਸੀ 40 ਸਾਲ ਤੋਂ ਪਹਿਲਾਂ ਦੇ ਆਏ ਆ ਉਹਨਾਂ ਦੀ ਨਹੀਂ, ਜਿਹੜੇ ਬਾਅਦ ਚ ਬਣੇ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਾਓ। ਮੈਂ ਦੋਸ਼ ਲਾ ਰਿਹਾ, ਰੋਹਿੰਗਿਆ ਦੇ ਬੰਦੇ ਮੁਸਲਮਾਨ, ਵੈਸਟ ਬੰਗਾਲ ਦੇ ਮੁਸਲਮਾਨ, ਉਹ ਕਿਸੇ ਦਾ ਨਾਂ ਗੁਲ ਮੁਹੰਮਦ ਹੈ, ਕਿਸੇ ਦਾ ਨਾਂ ਰਫੀਕ ਮੁਹੰਮਦ ਹੈ, ਉਹ ਰਕੇਸ਼ ਕੁਮਾਰ, ਨਰਿੰਦਰ ਕੁਮਾਰ ਬਣ ਕੇ ਮੁਹਾਲੀ 'ਚ ਰਹਿ ਰਹੇ ਆ। ਅਮਿਤੋਜ ਮਾਨ ਨੇ ਇੱਕ ਜਗ੍ਹਾ ਕਿਹਾ ਵਾ, ਕੁੰਬੜਾ ਵਾਲੇ ਜਿਹੜੇ ਅੱਤਵਾਦੀ ਸੀ ਬੰਦੇ ਜਿਨ੍ਹਾਂ ਨੇ ਦੋ ਮੁੰਡੇ ਮਾਰੇ ਸੀ, ਕਹਿੰਦੇ ਅਸੀਂ ਉਹਨਾਂ ਨੂੰ ਪਿਆਰ ਨਾਲ ਉਹਨਾਂ ਨੂੰ ਪੁੱਛਿਆ। ਹੁਣ ਮਾਨ ਸਾਹਿਬ ਵੇਖ ਲਿਓ ਤੁਹਾਡਾ ਲਾਅ ਐਂਡ ਆਰਡਰ ਕਿੰਨਾ ਕੁ ਤੁਹਾਡਾ ਸੇਫ ਹੈ ਲੋਕਾਂ ਵਾਸਤੇ। ਉਹ ਨੌਜਵਾਨ ਜਿਹੜਾ ਪ੍ਰਵਾਸੀ ਸੀ ਉਹ ਕਹਿ ਰਿਹਾ ਇੱਕ ਕਿਰਚ ਸਾਡੇ ਕੋਲ ਇੱਥੇ ਹੁੰਦੀ ਆ, ਇੱਕ ਕਿਰਚ ਸਾਡੀ ਮਗਰ ਲੱਕ ਤੇ ਲਾਈ ਹੁੰਦੀ ਆ। ਇਹ ਦੋ ਦੋ ਕਿਰਚਾਂ ਰੱਖਣ ਵਾਲੇ ਕ੍ਰਿਮੀਨਲ ਮਾਈਂਡ ਦੇ ਬੰਦੇ, ਉਧਰ ਦੇ ਸੱਤ ਸੱਤ ਪਰਚਿਆਂ ਦੇ ਦੋਸ਼ੀ, ਤੁਹਾਨੂੰ ਕਿਹੜੀ ਤਾਕਤ ਮਜਬੂਰ ਕਰ ਰਹੀ ਆ ਵੀ ਤੁਸੀਂ ਉਹਨਾਂ ਦੀ ਪੁਸ਼ਤ ਪਨਾਹੀ ਕਰੋ? ਹੈ ਜਵਾਬ ਕੋਈ? ਅਜੇ ਕਿ ਮੈਂ ਆਪਣੀ ਜ਼ਿੰਮੇਵਾਰੀ ਨਾਲ ਔਰ ਸਪਸ਼ਟਤਾ ਨਾਲ ਦੋਸ਼ ਲਾ ਚੁੱਕਾ। ਡੀਜੀਪੀ ਸਾਹਿਬ ਹੈ ਜਾਣ ਤੇ ਵੀ ਵੈਰੀਫਿਕੇਸ਼ਨ ਕਰਾਓ, ਮੁਹਾਲੀ ਦੇ ਸਾਰੇ ਪ੍ਰਵਾਸੀਆਂ ਦੀ, ਲੁਧਿਆਣੇ ਦੇ ਸਾਰੇ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਕਰਾਓ।
ਉੱਦਾਂ ਬੀਜੇਪੀ ਹਿੰਦੂ ਮੁਸਲਿਮ ਹਿੰਦੂ ਮੁਸਲਿਮ ਬਹੁਤ ਕਰਦੀ ਆ, ਤੇ ਜਿਹੜੇ ਪ੍ਰਵਾਸੀ ਮੁਸਲਮਾਨ ਨੇ ਉਹ ਜਦੋਂ ਹਿੰਦੂ ਦਾ ਆਧਾਰ ਕਾਰਡ ਬਣਾ ਲੈਂਦੇ ਆ, ਉਦੋਂ ਬੀਜੇਪੀ ਨੂੰ ਦਰਦ ਨਹੀਂ ਹੁੰਦੀ। ਇਹਦਾ ਮਤਲਬ ਉਦੋਂ ਬੀਜੇਪੀ ਨੂੰ ਆਪਣਾ ਏਜੰਡਾ ਸਿੱਧ ਹੁੰਦਾ ਲੱਗਦਾ।
ਪ੍ਰਵਾਸੀਆਂ ਨੂੰ ਇੱਥੇ ਲੈ ਕੇ ਕੌਣ ਆਇਆ, ਆ ਵੀ ਇੱਕ ਬੜੇ ਵੱਡੇ ਸਵਾਲ ਆ। ਕਿਸ ਤਰ੍ਹਾਂ ਉਹਨਾਂ ਨੇ ਪੰਜਾਬ ਵਿੱਚ ਆਪਣੇ ਪੈਰ ਜਮਾਏ?
ਪ੍ਰਵਾਸੀਆਂ ਨੂੰ ਪੰਜਾਬ 'ਚ ਬਹੁਤ ਵੱਡੀ ਪੱਧਰ ਤੇ ਲੈ ਕੇ ਆਇਆ ਪ੍ਰਕਾਸ਼ ਚੰਦ ਬਾਦਲ। ਲਾਲ ਕ੍ਰਿਸ਼ਨ ਅਡਵਾਨੀ ਦਾ ਏਜੰਡਾ ਸੀ ਇਹ। 92 93 ਦੇ ਵਿੱਚ ਸ਼ਿਵ ਸੈਨਾ ਵਾਲੇ ਊਧਵ ਠਾਕਰੇ, ਰਾਜ ਠਾਕਰੇ ਹੋਣਾਂ ਨੇ ਬਾਦਲ ਹੋਣਾਂ ਨੂੰ ਮੀਟਿੰਗ 'ਚ ਕਿਹਾ ਸੀ, ਸਾਡੇ ਇੱਥੇ ਪ੍ਰਵਾਸੀ ਭਈਏ ਆਏ ਸੀ ਯੂਪੀ ਬਿਹਾਰ ਦੇ, ਅਸੀਂ ਕੁੱਟ-ਕੁੱਟ ਕੇ ਭਜਾਏ ਸੀ। ਇਹ ਔਨ ਰਿਕਾਰਡ ਹੈ ਗੱਲਾਂ, YouTube ਤੇ ਅਵੇਲੇਬਲ ਹੈ। ਤੇ ਉਹਨੇ ਕਿਹਾ ਸੀ ਜੇ ਤੁਹਾਡੇ ਆ ਜਾਣ ਤੇ ਤੁਸੀਂ ਜੋ ਮਰਜ਼ੀ ਉਹਨਾਂ ਨਾਲ ਸਲੂਕ ਕਰਿਓ, ਉਹਨਾਂ ਨੂੰ ਵਸਣ ਨਾ ਦਿਓ, ਤੁਹਾਡੇ ਪੰਜਾਬ ਲਈ ਬਹੁਤ ਖਤਰਨਾਕ ਜੀ। ਪੰਥ ਦੀ ਨੁਮਾਇੰਦਾ ਜਥੇਬੰਦੀ ਦੇ ਲੀਡਰ ਜਵਾਬ ਦੇ ਦੂ ਇਸ ਗੱਲ ਦਾ? ਕਿੰਨੇ ਪ੍ਰਵਾਸੀ ਵਸਾਏ ਇਹਨਾਂ ਨੇ, ਕਿੰਨੇ ਪ੍ਰਵਾਸੀ ਜਿਹੜੇ ਆ ਇਹਨਾਂ ਨੇ ਉਹਨਾਂ ਨੂੰ ਕਾਰੋਬਾਰ ਖੋਲ੍ਹਣ 'ਚ ਮਦਦ ਕੀਤੀ। 35 ਏਕੜ ਦੀ ਕਲੋਨੀ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰਵਾਸੀਆਂ ਲਈ ਪੰਜਾਬ ਦੇ ਖਜ਼ਾਨੇ ਤੇ ਬੋਝ ਪਾ ਕੇ ਬਣਾ ਕੇ ਦਿੱਤੀ। ਹੋਰ ਸ਼ਹਿਰਾਂ 'ਚ ਕਿੱਥੇ ਕਿੱਥੇ ਬਣਾ ਕੇ ਦਿੱਤੀਆਂ? ਔਨ ਰਿਕਾਰਡ ਬੋਲੂ ਕੋਈ ਆ ਕੇ, ਕੋਈ ਜਥੇਦਾਰ ਬੋਲੇ, ਕੋਈ ਕਾਂਗਰਸ ਪਾਰਟੀ ਦਾ ਬੋਲੇ, ਕੋਈ ਬੀਜੇਪੀ ਦਾ ਬੋਲੇ, ਕੋਈ ਸਮਾਜ ਸੇਵੀ ਦਾ ਬੋਲੇ, ਕੋਈ ਜਿਹੜੇ ਆਮ ਜਿਹੜੇ ਹੁਣ ਦਿੱਲੀ ਵੱਲ ਵੇਖਦੇ ਰਹਿੰਦੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ 94 ਗੁੰਗੇ, ਉਹ ਬੋਲ ਕੇ ਵਿਖਾਵੇ। ਪੰਜਾਬ ਦੀ ਸਾਰੀਆਂ ਪਾਰਟੀਆਂ ਦੀ ਜੇ ਮਾਨ ਸਾਹਿਬ ਸਿਆਣਪ ਕਰਨ, ਜੇ ਅਜੇ ਵੀ ਬਚ ਗਈ ਹੋਵੇ ਕੋਈ, ਜੇ ਸਿਆਣਪ ਕਰਨ, ਆਲ ਪਾਰਟੀ ਮੀਟਿੰਗ ਸੱਦਣ, ਪੰਜਾਬ ਵਿਧਾਨ ਸਭਾ ਦਾ ਇਜਲਾਸ ਸੱਦਣ ਕਿ ਜਿਹੜੇ ਬੰਦੇ ਪ੍ਰਵਾਸ ਕਰਕੇ ਇੱਥੇ ਆ ਗਏ ਆ, ਇੱਥੋਂ ਦੇ ਰੈਜ਼ੀਡੈਂਟ ਆ, ਪ੍ਰਾਪਰਟੀ ਇੱਥੇ ਆ, ਉਹਨਾਂ ਦੇ ਮਕਾਨ ਇੱਥੇ ਆ, ਜ਼ਮੀਨਾਂ ਇੱਥੇ ਆ, ਫਾਰਮ ਹਾਊਸ ਇੱਥੇ ਆ, ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਕਰਾਵਾਂਗੇ। ਪੰਜਾਬ ਦੀ ਵਿਧਾਨ ਸਭਾ 'ਚ ਕਰੋ। ਤੁਸੀਂ ਕੱਲੇ ਕੱਲੇ ਸਿੱਖ ਨੂੰ ਕਿਉਂ ਜ਼ਿੰਮੇਵਾਰ ਬਣਾ ਰਹੇ ਜੀ? ਇਹਦਾ ਮਤਲਬ ਕੋਈ ਧਿਰ ਤੇ ਹੈਗੀ ਨਾ ਜਿਹਦੇ ਉਹਦੇ ਪੈਂਤੜੇ ਦੇ ਸ਼ਿਕਾਰ ਤੁਸੀਂ ਵੀ ਹੋ। ਕੋਈ ਧਿਰ ਤੇ ਹੈਗੀ ਜਿਹੜੀ ਇਹ ਚਾਹੁੰਦੀ ਆ ਕਿ ਪ੍ਰਵਾਸੀਆਂ ਦਾ ਤੇ ਪੰਜਾਬੀਆਂ ਦਾ ਤੇ ਸਿੱਖਾਂ ਦਾ ਤੇ ਹਿੰਦੂਆਂ ਦਾ ਮਸਲਾ ਬਣ ਜੇ। ਇਹ ਪੱਤੇ ਤੇ ਫਿਰ ਉਹੀ ਹੋਏ 80 ਵਾਲੇ ਹੀ, 82 ਵਾਲੇ ਹੀ। ਇੰਦਰਾ ਗਾਂਧੀ ਨੇ ਥਰਡ ਏਜੰਸੀ ਬਣਾਈ ਸੀ, ਆਪ ਮੁਖੀ ਬਣ ਕੇ ਬੈਠੀ ਸੀ ਉਹਦੀ। ਰਾਅ ਦੇ ਬੰਦਿਆਂ ਨੂੰ ਪਤਾ ਨਹੀਂ ਸੀ ਹੁੰਦਾ ਵੀ ਥਰਡ ਏਜੰਸੀ ਦੇ ਵਿੱਚ ਕਿਹੜਾ ਮੈਂਬਰ ਆ। ਰਾਅ ਦੇ ਵਿੱਚੋਂ ਹੀ ਬੰਦੇ ਲਏ ਸੀ ਥਰਡ ਏਜੰਸੀ 'ਚ। ਕੋਈ ਜਵਾਬ ਦੇ ਸਕਦੇ? ਦੇ ਦਿਓ। ਜਦੋਂ ਰਾਜੀਵ ਗਾਂਧੀ ਚੰਡੀਗੜ੍ਹ ਆਉਂਦਾ, ਉਸੇ ਦਿਨ ਹੀ ਪਟਿਆਲੇ ਦੇ ਵਿੱਚ 19 ਆਊਟ ਆਫ ਪੰਜਾਬ ਦੇ ਬੰਦੇ ਨੌਜਵਾਨ ਜਿਹੜੇ ਸਟੂਡੈਂਟ ਮਾਰੇ ਜਾਂਦੇ ਆ, ਹਮਲਾ ਹੁੰਦਾ ਉਹਨਾਂ ਤੇ। ਤਾਲਮੇਲ ਬੈਠਦਾ ਕੋਈ?
ਢਿਲਵਾਂ ਬੱਸ ਕਾਂਡ ਹੁੰਦਾ, 6 ਹਿੰਦੂ ਬੱਸ ਚੋਂ ਕੱਢ ਕੇ ਮਾਰੇ ਜਾਂਦੇ ਆ। ਅਗਲੇ ਦਿਨ ਹੀ ਦਰਬਾਰਾ ਸਿੰਘ ਦੀ ਸਰਕਾਰ ਭੰਗ ਹੋ ਜਾਂਦੀ ਹੈ। ਉਹ ਪਤਾ ਕਿਹਦਾ ਸੀਗਾ? ਬੱਸ ਕਾਂਡ ਇੰਨੇ ਹੋਏ, ਰੇਲ ਗੱਡੀਆਂ ਦਾ ਕਤਲੇਆਮ ਦੱਸਦਾ ਮੈਂ। ਇਹ ਜੇ ਲੋਕ ਸਮਝਦੇ ਆ ਨਾ ਵੀ ਅਸੀਂ ਬਹੁਤ ਜ਼ਿਆਦਾ, ਸਾਡਾ ਥਿੰਕ ਟੈਂਕ ਇੰਨੀ ਐਡੀ ਐਡੀ ਟੀਮਾਂ ਰੱਖੀਆਂ ਲੋਕਾਂ ਨੇ, ਲੋਕ ਇਹੋ ਜਿਹੇ ਬੈਠੇ ਵੀਰੇ ਜਿਹੜੇ ਮੈਂ ਲੋਕਾਂ ਨੂੰ ਪਛਾਣਦਾ, ਜਾਣਦਾ, ਸੁਣਦਾ, ਜਿਹੜੇ 2-2 ਹਜ਼ਾਰ ਕਿਤਾਬ ਜਿਨ੍ਹਾਂ ਨੇ ਪੜ੍ਹੀ ਆ, ਮੈਂ ਉਹਨਾਂ ਨੂੰ ਸੁਣਦਾ। ਤੇ ਤੁਸੀਂ ਦੱਸ ਦਿਓ, ਕਿਲ੍ਹਾ ਰਾਏਪੁਰ ਬੱਦੋਵਾਲ ਟ੍ਰੇਨਾਂ ਦਾ ਕਤਲੇਆਮ ਹਿੰਦੂਆਂ ਨੂੰ ਕੱਢ ਕੇ ਕਿਹਨੇ ਮਰਵਾਏ ਸੀ? 15/6/91 ਨੂੰ ਬੱਦੋਵਾਲ ਦਾ ਟ੍ਰੇਨਾਂ ਦਾ ਕਤਲੇਆਮ ਹੋਇਆ ਹਿੰਦੂਆਂ ਦਾ। ਮੈਂ ਕਿਸੇ ਫਿਰਕੇ ਦਾ ਦੋਖੀ ਨਹੀਂਗਾ। ਤੇ 15/6/91 ਤੋਂ ਹਫ਼ਤੇ ਬਾਅਦ ਤੇ ਪੰਜਾਬ ਦੀ ਇਲੈਕਸ਼ਨ ਸੀ। ਉਹ ਫਿਰ ਹਿੰਦੂ ਕਿਹਨੇ ਮਰਵਾਏ ਟ੍ਰੇਨਾਂ ਚੋਂ ਕੱਢ ਕੇ? ਕੋਈ ਜਵਾਬ ਦਿਓ। ਅੱਜ ਤੱਕ ਕੋਈ ਪੰਜਾਬ ਸਰਕਾਰ ਜਾਂ ਕੋਈ ਪਾਰਟੀ ਇਸ ਗੱਲ ਦੀ ਮੰਗ ਕਰ ਸਕੀ ਹੈ ਕਿ ਉਸ ਟਾਈਮ ਤੇ ਸਾਰੇ ਭਾਈਚਾਰਿਆਂ ਦਾ ਜਿਹੜਾ ਨੁਕਸਾਨ ਹੋਇਆ, ਉਹਦੇ ਲਈ ਕਮਿਸ਼ਨ ਕਿਹਨੇ ਗਠਨ ਕਰਨਾ? ਪ੍ਰਕਾਸ਼ ਚੰਦ ਬਾਦਲ ਨੇ ਨਹੀਂ ਕਰਨਾ। ਉਹਦੇ ਲਾਹਨਤ ਖੱਟ ਕੇ ਚਲੇ ਗਿਆ, ਉਹਦੇ ਲਾਹਨਤ ਤੇ ਕੌਮ ਆ। ਫਖਰੇ ਕੌਮ ਲਈ ਤਰਲੇ ਮਾਰਨ ਦੇ ਨਾ ਵਾਪਸ ਹੋ ਜੇ। ਹੁਣ ਫਖਰੇ ਕੌਮ ਵਾਪਸ ਹੋਇਆ, ਤਰਲੇ ਮਾਰਨ ਦੇ ਵੀ ਉਹ ਮਿਲ ਜੇ ਵਾਪਸ ਕਿਤੇ। ਕਾਹਦੇ ਹੱਥ ਮਿਲ ਜੇ? ਕੀਤਾ ਕੀ ਉਹਨੇ? ਉਹਨੇ ਪੰਜਾਬ ਦੀ ਬੇੜੀ ਡੋਬੀ ਹੈ। ਪੰਜਾਬ ਦੇ ਹਿੰਦੂਆਂ ਦਾ ਨੁਕਸਾਨ ਉਹਨੇ ਕਰਾਇਆ, ਪੰਜਾਬ ਦੇ ਸਿੱਖ ਨੌਜਵਾਨਾਂ ਦਾ, ਮਾਸੂਮ ਨੌਜਵਾਨਾਂ ਦਾ, ਜਿਨ੍ਹਾਂ ਦੇ ਉੱਤੇ ਨਾਮ ਰੱਖੇ ਸੀ, ਜਿਨ੍ਹਾਂ ਨੇ ਵਾਰਦਾਤਾਂ ਕੀਤੀਆਂ। ਮੈਂ ਉਹਨਾਂ ਦੀ ਕਦੀ ਇੰਨੀ ਓਪਨ ਗੱਲ ਨਹੀਂ ਕਰਦਾ। ਉਹਨਾਂ ਨੇ ਹਥਿਆਰ ਚੁੱਕੇ ਸੀ, ਉਹਨਾਂ ਦੇ ਪਰਚੇ ਦਰਜ ਸੀ, ਉਹਨਾਂ ਨੇ ਆਪਣੇ ਕਨਸੀਕੁਐਂਸਸ ਫੇਸ ਕਰਨੇ ਸੀ, ਠੀਕ ਆ ਨਾ? ਜਿਹੜੇ ਮਾਸੂਮ ਚੁੱਕ ਕੇ ਮਾਰੇ ਆ
ਬੇਗੁਨਾਹ।
ਬੇਗੁਨਾਹ। ਅੱਜ ਮੈਨੂੰ ਸੂਬਾ ਸਿੰਘ ਜਿਹੜਾ ਮਰਿਆ ਕੱਲ, ਉਹਦਾ ਇੱਕ ਮੈਂ ਪੜ੍ਹ ਰਿਹਾ ਸੀ, ਇੱਕ 16 ਸਾਲ ਦਾ ਸਕੂਲ ਦਾ ਮੁੰਡਾ ਮਾਰਿਆ, ਉਹ ਖਾਲਿਸਤਾਨ ਮੰਗਦਾ ਸੀ। ਬਲਵਿੰਦਰ ਕੁਮਾਰ ਰਾਜਾ ਸਾਂਸੀ ਵਾਲਾ ਜਿਹੜਾ ਮੁੰਡਾ ਮਾਰਿਆ 19 ਸਾਲ ਦਾ, ਹਿੰਦੂਆਂ ਦਾ ਨੌਜਵਾਨ, ਉਹ ਖਾਲਿਸਤਾਨ ਮੰਗਦਾ ਸੀ। ਚਾਚੋ ਵਾਲੀ ਗੁਰਦਾਸਪੁਰ ਦਾ Rakesh Kumar, ticket checker, son of Vishwamitra, ਉਹ ਖਾਲਿਸਤਾਨ ਮੰਗਦਾ ਸੀ। ਪੰਜਾਬ ਦੇ ਲੋਕਾਂ ਦਾ ਇਹ ਦਰਦ ਤੁਹਾਨੂੰ ਕਿਸੇ ਸਿਆਸੀ ਧਿਰ ਨੂੰ ਸਮਝ ਨਹੀਂ ਆਉਂਦਾ। ਇਹ ਉਹੋ ਹੀ ਅੱਗ ਲਾਊ ਕੰਮ ਫੇਰ ਕਰ ਰਿਹਾ, ਉਹੋ ਹੀ ਧਿਰਾਂ ਉਦੋਂ ਸੀ। ਹੁਣ ਕਾਂਗਰਸ ਚੁੱਪ ਆ, ਉਦੋਂ ਕਾਂਗਰਸ ਦਾ ਮਖੌਟਾ ਸੀ ਅੱਗੇ, ਹੁਣ ਕਾਂਗਰਸ ਚੁੱਪ ਆ। ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਦਾ, ਉਹ ਪੰਜਾਬ ਚ ਆਏ ਆ, ਮੈਂ ਉਹਨਾਂ ਦੇ ਸਰੋਪੇ ਦੀ ਨਾ ਵਿਰੋਧ ਕਰਦਾ, ਕੋਈ ਗੱਲ ਨਹੀਂ ਕਰਦਾ। ਰਾਹੁਲ ਗਾਂਧੀ ਜੀ ਦੱਸਣ ਇਸ ਮੁੱਦੇ ਤੇ, ਹਰ ਗੱਲ ਤੇ ਮੁਖਰ ਹੋ ਕੇ ਬੋਲਦੇ, ਪੰਜਾਬ ਦੇ ਇਸ ਭਖਦੇ ਮੁੱਦੇ ਤੇ ਦੱਸਣ ਕਿ ਕਾਂਗਰਸ ਪਾਰਟੀ ਦਾ ਵਿਊ ਪੁਆਇੰਟ ਕੀ ਹੈ। ਪੰਜਾਬ ਦੇ ਵਿੱਚ ਤਾਂ ਕਿਸੇ ਨੇ ਨਹੀਂ ਬੋਲਣਾ, ਸਾਰੇ ਵੋਟਾਂ ਨਾਲ ਬੱਝੇ ਆ। ਪਰ ਮੈਂ ਪੰਜਾਬ ਦਾ ਇੱਕ ਸ਼ਹਿਰੀ ਹਾਂ, ਪੰਜਾਬ ਦੇ ਵਾਸਤੇ ਮੈਂ ਚਿੰਤਾ ਰੱਖਦਾ, ਸਾਰੇ ਭਾਈਚਾਰੇ ਦੀ ਮੈਂ ਚਿੰਤਾ ਰੱਖਦਾ। ਅਸੀਂ ਇੰਨਾ ਕੁਝ ਭੁਗਤਿਆ, ਪਰਿਵਾਰਾਂ ਦੇ ਪਰਿਵਾਰ ਉੱਜੜ ਗਏ, ਕਈ ਪਰਿਵਾਰ ਅਜੇ ਵੀ ਹਰਿਆਣੇ ਵਾਪਸ ਨਹੀਂ ਆਏ ਉਦੋਂ ਦੇ ਜਿਹੜੇ ਗਏ ਆ ਹਿੰਦੂਆਂ ਦੇ, ਤੇ ਕਈ ਪਰਿਵਾਰ ਸਿੱਖਾਂ ਦੇ ਜਿਹੜੇ ਕਾਨਪੁਰ ਤੋਂ, ਮੁੰਬਈ ਤੋਂ, ਗਾਜ਼ੀਆਬਾਦ ਤੋਂ ਦੂਰੋਂ ਦੂਰੋਂ ਆ ਕੇ ਲੁਧਿਆਣੇ ਸੈਟਲ ਹੋ ਗਏ। ਇਹ ਦਰਦ ਕਿਸੇ ਨੂੰ ਦਿਸਦਾ ਨਹੀਂ, ਮਾਨ ਸਾਹਿਬ ਨੂੰ ਦਿਸਦਾ ਨਹੀਂ। ਮਾਨ ਸਾਹਿਬ ਆਪਣੇ ਜਿਹੜੇ ਸਲਾਹਕਾਰ ਉਹਨਾਂ ਨੂੰ ਪੁੱਛ ਲਿਆ ਕਰਨ, ਤੇ ਜੇ ਨਹੀਂ ਪਤਾ ਲੱਗਦਾ ਤੇ ਚੀਫ ਸੈਕਟਰੀ ਨੂੰ ਸਾਰੀਆਂ ਪਾਵਰਾਂ ਦਿੱਤੀਆਂ, ਉਹਨੂੰ ਕਹਿ ਦਿਆ ਕਰਨ ਤੂੰ ਆਪਣਾ ਪੱਖ ਰੱਖ ਦੇ ਸਰਕਾਰ ਦਾ। ਲੋਕ ਇਹਨਾਂ ਚੀਜ਼ਾਂ ਤੋਂ ਬਹੁਤ, ਇਸ ਮਾਹੌਲ ਤੋਂ ਦੁਖੀ ਨੇ।
ਕਈ ਲੋਕ ਜਿਹੜੇ ਆ ਪ੍ਰਵਾਸੀਆਂ ਦੇ ਹੱਕ ਵਿੱਚ ਆ ਤੇ ਕਈ ਵਿਰੋਧ ਕਰ ਰਹੇ ਆ। ਜਿਹੜੇ ਹੱਕ ਵਿੱਚ ਲੋਕ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਵਿਰੋਧ ਕਰ ਰਹੇ ਉਹਨਾਂ ਦਾ ਕੀ ਕਹਿਣਾ?
ਜਿਹੜੇ ਸਰ ਵਿਰੋਧ ਕਰ ਰਹੇ ਆ, ਉਹ ਜੈਨੂਅਨ ਵਿਰੋਧ ਕਰ ਰਹੇ ਆ। ਮੰਨ ਲਓ ਮੈਂ ਕੈਨੇਡਾ ਜਾਂਦਾ, ਮੈਂ ਕਦੀ ਗਿਆ ਨਹੀਂ, ਮੈਂ ਜਾਣਾ ਵੀ ਨਹੀਂ, ਪਰ ਮੈਂ ਤੁਹਾਨੂੰ ਸਪੋਜ਼ ਕਰ ਰਿਹਾ, ਮੈਂ ਕੈਨੇਡਾ ਜਾਂਦਾ, ਉੱਥੇ ਮੈਂ ਕਿਸੇ ਜਗ੍ਹਾ ਤੇ ਕੰਮ ਵੀ ਲੱਭਦਾ, ਮੈਂ ਕੋਈ ਫਾਰਮੈਲਿਟੀ ਪੂਰੀ ਨਹੀਂ ਕਰੂੰਗਾ, ਪੇਪਰ ਫਾਰਮੈਲਿਟੀ ਨਹੀਂ ਪੂਰੀ ਕਰੂੰਗਾ, ਸਾਰੀਆਂ ਪੇਪਰ ਫਾਰਮੈਲਿਟੀਆਂ ਪੂਰੀਆਂ ਕਰਕੇ ਫੇਰ ਮੈਨੂੰ ਉੱਥੋਂ ਦੀ ਸਰਕਾਰ ਅਲਾਊਡ ਕਰੂਗੀ। ਪੰਜਾਬ ਸਰਕਾਰ ਕੋਲ ਕਿਹੜਾ ਕਾਨੂੰਨ ਹੈ ਜਿਹਦੇ ਤਹਿਤ ਉਹ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਕਰਦੇ? ਇਹ ਮੈਂ ਮੰਨਦਾ, ਇਸ ਚੀਜ਼ ਦੀ ਪ੍ਰੈਕਟੀਕਲਟੀ ਮੈਂ ਮੰਨਦਾ। ਮੰਨ ਲਓ ਪੰਜਾਬ ਦੇ ਵਿੱਚ ਜੋ ਮੇਰਾ ਅੰਦਾਜ਼ਾ ਵਾ 70 ਲੱਖ ਪ੍ਰਵਾਸੀ ਆ ਪੰਜਾਬ 'ਚ, ਜੋ ਮੈਂ ਮੰਨਦਾ 70 ਲੱਖ ਵਿੱਚੋਂ ਜਿਹੜਾ ਕੰਮ ਕਰਨ ਵਾਲਾ ਸਿੱਧੇ ਤੌਰ ਤੇ ਉਹ 20 ਲੱਖ ਆ। ਮੈਂ ਸਵਾਲ ਚੁੱਕਦਾ ਵਾਂ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ, 20 ਲੱਖ ਬੰਦਾ ਜਿੱਥੇ ਜਿੱਥੇ ਕੰਮ ਕਰ ਰਿਹਾ, ਚਲੋ ਉਹ ਕੁਝ ਬੰਦੇ ਆਪਣੇ ਦੇਸ਼ ਨੂੰ ਵਾਪਸ ਜਾ ਰਹੇ ਆ, ਜਾਣੇ ਸ਼ੁਰੂ ਹੋ ਗਏ ਆ, ਪਰ ਜੇ ਤੁਸੀਂ ਮੰਨ ਲਓ ਉਹਨਾਂ ਨੂੰ ਬਿਲਕੁਲ ਹੀ ਕੱਢੋਗੇ ਵੀ ਚੱਲ ਜਾਓ, ਉਹਨਾਂ ਨੂੰ ਇੱਕਦਮ ਭੇਜੋਗੇ 20 ਲੱਖ ਬੰਦੇ ਨੂੰ, ਜਿਹੜਾ ਜਿਹੜਾ ਕਾਰੋਬਾਰ ਉਹ ਬੰਦੇ ਕਰ ਰਹੇ ਆ ਉਹਦੀ ਥਾਂ ਤੇ ਸਬਸਟੀਚਿਊਟ ਕਿਹੜਾ ਲਿਆਓਗੇ? ਤੁਹਾਡੇ ਕੋਲ ਪੰਜਾਬ 'ਚ ਇੰਨੇ ਨੌਜਵਾਨ ਹੈਗੇ ਆ ਰੈਸਟੋਰੈਂਟਾਂ ਦੇ ਵਿੱਚ ਵੇਟਰ ਬਣ ਕੇ ਕੰਮ ਕਰਨ ਵਾਸਤੇ। ਸਾਡੇ ਬੱਚਿਆਂ ਦੀ ਤਾਂ ਹਵਾ ਹੀ ਇੰਨੀ ਹੈ, ਅਸੀਂ ਤੇ 50,000 ਤੋਂ ਘੱਟ ਬੂਟ ਨਹੀਂ ਪਾਉਂਦੇ, 20,000 ਤੋਂ ਘੱਟ ਜੀਨ ਨਹੀਂ ਪਾਉਂਦੇ, 1.5 ਲੱਖ ਤੋਂ ਘੱਟ ਫੋਨ ਨਹੀਂ ਲੈਂਦੇ। ਇਹ ਸਾਡਾ ਨੁਕਸ ਹੈ ਪੰਜਾਬੀਆਂ ਦਾ, ਸਾਨੂੰ ਹਵਾ ਨੇ ਮਾਰਿਆ।
ਸਾਡੇ ਪੰਜਾਬੀ ਨੌਜਵਾਨ ਤੇ ਵਿਦੇਸ਼ਾਂ ਚਲ ਗਏ ਨਾ।
ਸਾਡੇ ਪੰਜਾਬੀ ਨੌਜਵਾਨ ਵਿਦੇਸ਼ਾਂ ਵਿੱਚ ਭੇਜੇ ਗਏ ਆ, ਇਹ ਵੀ ਸਰਕਾਰ ਦਾ ਟਰੈਪ ਹੈ। ਇਹਨਾਂ ਨੂੰ ਬਾਹਰ ਕੱਢੋ, ਪ੍ਰਵਾਸੀਆਂ ਨੂੰ ਵਸਾਓ। ਇਹ ਹੁਣ ਸਰਕਾਰ ਜਵਾਬ ਦੇਵੇ, ਭਾਰਤ ਸਰਕਾਰ ਦਾ ਉਹਦਾ ਵਿਦੇਸ਼ ਮੰਤਰਾਲਾ ਜਵਾਬ ਦੇਵੇ, ਉਹਨਾਂ ਕੋਲ ਇਸ ਗੱਲ ਦਾ ਕੀ ਸੋਲੂਸ਼ਨ ਆ? ਦੇਖੋ, ਦੇਸ਼ ਦੇ ਹਾਲਾਤ ਕੋਈ ਸਾਜ਼ਗਾਰ ਨਜ਼ਰ ਨਹੀਂ ਆਉਂਦੇ।
ਜੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਇੱਕ ਆਰਡਰ ਪਾਸ ਕੀਤਾ ਵਾ, 1974 ਤੋਂ ਬਾਅਦ ਜਿਹੜੇ ਜਿਹੜੇ ਅੰਦੋਲਨ ਹੋਏ ਆ, ਉਹਨਾਂ ਦੀ ਪੁਲਿਸ ਜਿਹੜੀ ਇੱਕ ਡਿਪਾਰਟਮੈਂਟ ਸੈਟਲ ਕੀਤਾ, ਉਹ ਜਾਂਚ ਕਰੇ ਉਹਨਾਂ ਨੂੰ ਫੰਡਿੰਗ ਕਿੱਥੋਂ ਹੋਈ। ਇਸ ਗੱਲ ਤੋਂ ਤੁਸੀਂ ਕੀ ਮਤਲਬ ਲੈਂਦੇ?
ਖਰਾਬ ਹੁੰਦੇ ਨਜ਼ਰ ਆ ਰਹੇ ਜੇ ਪੰਜਾਬ ਸਰਕਾਰ ਨੇ ਕੰਟਰੋਲ ਨਾ ਕੀਤਾ।
ਪੰਜਾਬ ਸਰਕਾਰ ਅੱਗੇ ਕੰਟਰੋਲ ਕਿਹੜਾ ਕਰ ਰਹੀ? ਮੈਨੂੰ ਕੋਈ ਕੰਟਰੋਲ ਦੱਸ ਦਿਓ। ਪੰਜਾਬ ਸਰਕਾਰ ਦੀ ਪੁਲਿਸ ਨਰਿੰਦਰਦੀਪ ਸਿੰਘ MA PhD ਮੁੰਡਾ ਬਠਿੰਡੇ ਦਾ ਮਾਰ ਦਿੱਤਾ ਇੰਟਰੋਗੇਟ ਕਰ ਕਰਕੇ 2 ਘੰਟੇ 'ਚ ਹੀ। ਉਹਦਾ ਕੁਝ ਕਰ ਸਕੀ? ਆਪਣੇ CIA ਦੇ ਇੰਸਪੈਕਟਰ ਬਚਾ ਰਹੀ ਹੈ। ਬਠਿੰਡੇ ਦੀ CIA ਨੇ ਇੱਕ ਮੁੰਡਾ ਜਿਹੜਾ ਚੰਗਾ ਭਲਾ, ਉਹਨੂੰ ਉੱਥੋਂ ਦੀ ਬਠਿੰਡੇ ਦੀ ਲੇਕ ਦੇ ਪਾਣੀ 'ਚ ਡੋਬ ਕੇ ਮਾਰਤਾ। ਹਾਈ ਕੋਰਟ 'ਚ ਕੇਸ ਚੱਲ ਰਿਹਾ। ਇਹ ਪੰਜਾਬ ਸਰਕਾਰ ਦੀ ਪ੍ਰਾਪਤੀ ਹੈ। ਇਹ ਪੰਜਾਬ ਸਰਕਾਰ ਦੀ ਪ੍ਰਾਪਤੀ ਆ। ਕੈਨੇਡਾ ਤੋਂ ਜਸਪ੍ਰੀਤ ਆਇਆ, ਉਹ ਕਿੰਨੇ ਡਾਲਰ ਲਿਆਇਆ, ਸੋਨਾ ਲਿਆਇਆ, ਹੋਰ ਕਿੰਨੇ ਗਿਫਟ ਲਿਆਇਆ, ਉਹਦਾ ਮੁਕਾਬਲਾ ਬਣਾਤਾ ਗਿਆ, ਉਹਦਾ ਕੇਸ ਹਾਈ ਕੋਰਟ 'ਚ ਚੱਲ ਰਿਹਾ। ਕਰਨਲ ਬਾਠ ਦਾ ਮਾਮਲਾ ਅਜੇ ਚੱਲ ਰਿਹਾ। ਹੋਰ ਕਿੰਨੇ ਬੋਲਾਂ ਮੈਂ ਅਜੇ? ਤੇ ਪੰਜਾਬ, ਮੇਰਾ ਖਾਨਦਾਨ ਪੁਲਸੀਆਂ ਦਾ, ਮੇਰੇ ਫਾਦਰ ਪੁਲਿਸ 'ਚ ਸੀ, ਮੇਰਾ ਛੋਟਾ ਭਰਾ ਪੁਲਿਸ 'ਚ ਸੀ, ਪੁਲਿਸ ਨੇ ਹੀ ਮਾਰਿਆ ਇੰਟਰੋਗੇਸ਼ਨ ਕਰਕੇ। ਪਰ ਮੈਂ ਫੇਰ ਕਹਿੰਦਾ, ਪੰਜਾਬ ਪੁਲਿਸ ਨੂੰ ਅਜੇ ਵੀ ਸ਼ਰਮ ਨਹੀਂ ਆਉਂਦੀ। ਉਧਰ ਉਹਨਾਂ ਨੂੰ ਸਜ਼ਾ ਹੋ ਰਹੀ ਆ 7-7 ਸਾਲਾਂ ਦੀ ਪੁਰਾਣੇ ਮੁਕਾਬਲਿਆਂ 'ਚ, 129 ਅਫਸਰ ਜੇਲ੍ਹਾਂ 'ਚ ਆ, ਔਰ ਪੰਜਾਬ ਪੁਲਿਸ ਨੂੰ ਇਹੋ ਜਿਹੀਆਂ ਕਰਤੂਤਾਂ ਕਰਨ ਵਾਸਤੇ ਹੱਲਾਸ਼ੇਰੀ ਕਿਹੜੀ ਧਿਰ ਅਜੇ ਵੀ ਦੇ ਰਹੀ? ਮੇਰੀ ਗੱਲ ਦਾ ਜਵਾਬ ਦੇਣ।
ਗੱਲਬਾਤ ਕਰਨ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you sir, thank you so much.
ਉਹ ਐ ਸਨ ਸੁਖਦੀਪ ਸਿੰਘ ਜੀ, ਸਿੱਖ ਚਿੰਤਕ, ਜਿਨ੍ਹਾਂ ਦੇ ਨੇ ਇੱਕ ਨਹੀਂ ਕਈ ਗੁੱਝੇ ਭੇਤ ਖੋਲੇ ਨੇ। ਕਿਹਾ ਕਿ ਪ੍ਰਵਾਸੀ ਲੋਕਾਂ ਦੇ ਜੋ ਇਸ ਟਾਈਮ ਪੰਜਾਬ ਦੇ ਵਿੱਚ ਮਾਹੌਲ ਖੜਾ ਕਰ ਦਿੱਤਾ ਹੈ, ਇਹਦੇ ਪਿੱਛੇ ਵੀ ਕੋਈ ਸਿਆਸਤਾਂ ਚੱਲ ਰਹੀਆਂ। ਪੰਜਾਬ ਸਰਕਾਰ ਨੂੰ ਅਲਰਟ ਹੋਣ ਦੀ ਲੋੜ ਆ ਕਿ ਕਿਸ ਤਰ੍ਹਾਂ ਪੰਜਾਬ ਦਾ ਕੰਟਰੋਲ ਆਪਣੇ ਹੱਥ ਵਿੱਚ ਲਿਆ ਜਾਵੇ। ਜੇ ਕੋਈ ਸ਼ਰਾਰਤੀ ਅਨਸਰ ਕੋਈ ਗਲਤ ਘਟਨਾਵਾਂ ਨੂੰ ਅੰਜਾਮ ਦਿੰਦਾ ਤਾਂ ਉਹ 'ਤੇ ਕਾਨੂੰਨੀ।